ਅੱਜ ਦੋਸਤੋ ਮੋਗਾ ਮੰਡੀ ਦੇ ਵਿੱਚ ਖੜੇ ਆ ਤੇ ਤਿੰਨ ਟਰੈਕਟਰ ਇੱਕੇ ਘਰੇ ਮਾਲਕ ਵੀਰ ਕੋਲੇ ਵਿਕਾਊ ਆ ਤੇ ਮਾਲਕ ਵੀਰ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਜੀ।
ਠੀਕ ਠਾਕ?
ਹਾਂਜੀ ਹਾਂਜੀ।
ਇਹ ਕਿਹੜਾ ਮਾਡਲ ਆ? ਫਾਰਮ ਸੱਠ ਦੋ ਹਜ਼ਾਰ ਛੇ ਮਾਡਲ ਆ।
ਛੇ ਆ ਬਾਈ। ਮੋਗੇ ਦਾ ਨੰਬਰ ਆ ਇਹਦਾ।
ਠੀਕ ਆ।
ਚਿੱਪ ਵਾਲੀ ਕਾਪੀ ਆ ਆ ਚ ਦੂਜੀ ਕਾਪੀ ਆ, ਚਾਰੇ ਟਾਇਰ ਨਵੇਂ ਆ।
ਚਾਰੇ ਟਾਇਰ ਨਵੇਂ ਆ, ਦੋ ਹਜ਼ਾਰ ਛੇ ਮਾਡਲ ਆ ਤੇ ਮੋਗੇ ਦਾ ਲੋਕਲ ਨੰਬਰ ਆ, ਪੰਜਾਬ ਦਾ।
ਹਾਂ ਹਾਂ, ਪੈਂਤੀ ਚਾਲੀ ਹਜ਼ਾਰ ਦਾ ਸਮਾਨ ਹੀ ਲੱਗਿਆ ਉੱਤੇ।
ਫਾਈਬਰ ਵਾਲੀ ਛਤਰੀ ਤੇ ਡੈਕ ਡੁੱਕ ਹੈ ਨਾ, ਤੇ ਰੰਗ
ਸਾਰਾ ਕੁਝ ਲੱਗਿਆ ਵੀਰੇ। ਟਰੈਕਟਰ ਸਾਰਾ ਰੀਜਨਲ ਆ, ਵਿੱਚੋਂ ਵੀ ਵਿਖਾ ਦੇ। ਬੈਟਰੀ ਜਮਾਂ ਨਵੀਂ ਆ।
ਸਾਰਾ ਰੀਨ ਵਾਲਾ।
ਹਾਂ,
ਠੀਕ ਆ, ਸਾਰਾ ਰੀਨ ਵਾਲਾ, ਹਜੇ ਮਾਰ ਕੇ ਮੂਰ ਕੇ ਲੱਗਿਆ। ਟਰੈਕਟਰ ਪੂਰਾ ਸਾਫ ਆ, ਵੇਖ ਸਕਦੇ ਹੋ ਤੁਸੀਂ।
ਪਿੱਛੋਂ ਪਿੱਛੇ ਵਿਖਾ। ਛੇ ਆ ਜੀ। ਡਿਮਾਂਡ ਕੀ ਆ? ਦੋ ਨੱਬੇ। ਹਾਂਜੀ, ਦੋ ਨੱਬੇ।
ਮਗਰਾੜ ਮਗਰੂੜ ਬੇਦਾਗ ਆ, ਪੰਜਾਬ ਦਾ ਨੰਬਰ ਆ ਤੇ ਸੋਹਣਾ ਟਰੈਕਟਰ ਆ।
ਹਾਂਜੀ।
ਸਮਾਨ ਪੂਰਾ ਪੂਰਾ ਦਿਓਗੇ?
ਆਰਸੀ, ਡੰਡਾ, ਫੱਟੀ, ਛਤਰੀ ਸਾਰਾ ਕੁਝ ਨਾਲ ਆ ਵੇ, ਸਾਰਾ ਸਮਾਨ ਨਾਲ ਆ।
ਠੀਕ ਆ।
ਹਾਂਜੀ, ਫੁੱਲ ਗਾਰੰਟੀ ਵੀਰੇ।
ਤੇ ਇੰਜਣ ਗੇਅਰ ਦਾ ਕਿਵੇਂ ਆ? ਭਲਾ ਵਾਹ ਕੇ ਲੈ ਜੇ, ਪਹਿਲਾਂ ਵਾਹ ਲੈ ਸੌਦਾ ਫੇਰ ਕਰ ਲੈ।
ਹਾਂਜੀ ਹਾਂਜੀ। ਹਾਂ ਹਾਂ।
ਕੀ ਡਿਮਾਂਡ ਆ ਇਹਦੀ?
ਦੋ ਨੱਬੇ ਵੀਰੇ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਦੋ ਪਝੱਤਰ ਚੋਂ ਨਹੀਂ ਕਰਦੇ?
ਦੋ ਪਝੱਤਰ ਦਾ ਦੇ ਦਾਂਗੇ। ਮਾੜਾ ਮੋਟਾ ਮਾਨ ਤਾਨ ਕਰ ਦਾਂਗੇ।
ਦੋ ਪਝੱਤਰ ਚੋਂ ਵੀ ਮਾੜਾ ਮੋਟਾ ਮਾਨ ਤਾਨ ਹੋ ਜਾਊਗਾ।
ਵੀ ਆਇਆ ਤਾਂ ਨਹੀਂ ਬਾਹਲਾ ਹੁਣ, ਮਾੜਾ ਮੋਟਾ ਹੋ ਜਾਊ।
ਹਾਂ, ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਕੇ ਆਵੇ।
ਆ ਪੈਂਤੀ ਚਾਲੀ ਹਜ਼ਾਰ ਦਾ ਸਮਾਨ ਵੀ ਲੱਗਿਆ ਉੱਤੇ।
ਠੀਕ ਆ, ਠੀਕ ਆ, ਇਹ ਐਂ ਦੇਣਾ ਬਾ।
ਹਾਂ,
ਠੀਕ ਆ, ਫਾਈਬਰ ਵਾਲੀ ਹੌਟ ਸਾਰਾ ਸਮਾਨ ਆਈ ਮਿਲੂਗਾ। ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਹੋਰ ਮਾਨਤਾਨ ਕਰ ਦੂਗਾ ਬਾਈ ਦੋ ਪਝੱਤਰ ਚੋਂ ਵੀ।
ਕਰ ਦਿਆਂਗਾ।
ਅੱਗੇ ਬਾਈ ਕੋਲੇ ਖੜਾ ਬਾਈ ਮਹਿੰਦਰਾ ਦੋ ਸੌ ਪੈਂਹਠ ਡੀ ਆਈ ਮਾਡਲ। ਬਾਈ ਇਹ ਕਿਹੜਾ?
ਪਚਾਨਵੇਂ। ਸਾਰਾ tractor ਰੀਜਨ ਆ, ਮਰਗਾਟਾ ਮਰਗਾਟਾ ਸਾਰਾ ਕੁਝ ਰੀਜਨ ਆ, ਟਾਇਰ ਨਵੇਂ।
ਪਚਾਨਵੇਂ ਮਾਡਲ ਆ। ਠੀਕ ਆ, ਸਾਰਾ tractor ਰੀਨ ਵਾਲਾ, ਗਾਰੰਟੀ ਆ ਬਾਈ ਦੀ ਤੇ ਟਾਇਰ ਨਵੇਂ ਆ ਨਾ, ਟਾਇਰ ਨਵੇਂ ਆ, ਬੇਦਾਗ ਮਗਰਾੜ ਆ ਤੇ ਸਮਾਨ ਇਹਦੇ ਨਾਲ ਪੂਰਾ।
ਹਾਂਜੀ, ਡੰਡਾ, ਫੱਟੀ, ਛਤਰੀ ਸਾਰਾ ਕੁਝ ਨਾਲ।
ਨੰਬਰ ਇਹਦਾ
ਇਹਦਾ ਪੀਵੀ ਤਲਵੰਡੀ ਦਾ ਪੰਤਾਲੀ ਨੰਬਰ ਪੀਵੀ।
ਪੀਬੀ ਪੰਤਾਲੀ ਤਲਵੰਡੀ ਦਾ, ਤਲਵੰਡੀ ਦਾ ਟਰੈਕਟਰ ਦਾ ਨੰਬਰ ਆ ਬਾਈ ਤੇ ਸਮਾਨ ਪੂਰਾ ਮਿਲੂਗਾ, ਡੰਡਾ ਫੱਟੀ ਛਤਰੀ।
ਪਹਿਲੇ ਨਾਮ ਹੀ ਆ,
ਫਸਟ ਓਨਰ ਟਰੈਕਟਰ ਆ, ਫਸਟ ਓਨਰ ਆ ਤੇ ਪੰਜਾਬ ਨੰਬਰ ਆ। ਇੰਜਣ ਗੇਅਰ ਦਾ ਕਿਵੇਂ ਆ?
ਫੁੱਲ ਗਾਰੰਟੀ ਆ।
ਭਲਾ ਵਾਹ ਕੇ ਲੈ ਜੇ।
ਹਾਂ,
ਡਿਮਾਂਡ ਕੀ ਇਹਦੀ?
ਡਿਮਾਂਡ ਤਾਂ ਇੱਕ ਅਠਾਹਠ ਆ।
ਇੱਕ ਇੱਕ ਲੱਖ ਅਠਾਹਠ ਹਜ਼ਾਰ।
ਅਠਾਹਠ। ਹਾਂ, ਇੱਕ ਪਚਵੰਜਾ ਦੇ ਦਿਆਂਗੇ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਇੱਕ ਪਚਵੰਜਾ ਚ ਵੀ ਕਰ ਦਿਓ ਜੇ।
ਨਹੀਂ ਬਸ ਠੀਕ ਹੈ, ਜਾਇਜ਼ ਆ।
ਨਹੀਂ ਚੱਲ ਇੱਕ ਪਚਵੰਜਾ ਡਿਮਾਂਡ ਆ, ਬਾਕੀ ਇੱਕ ਇੱਕ ਅਠਾਹਠ ਡਿਮਾਂਡ ਆ।
ਹਾਂ,
ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਇੱਕ ਲੱਖ ਪਚਵੰਜਾ ਹਜ਼ਾਰ ਦਾ ਦੇ ਦਾਂਗੇ। ਹੈਂ, ਠੀਕ ਆ ਬਾਈ।
ਗਾਂ ਸੱਤ ਮਾਡਲ ਆ।
ਇੱਧਰ ਆ ਫਾਰਮ ਸੱਠ
ਹਾਂ, ਸੱਤ ਮਾਡਲ ਆ,
ਦੋ ਹਜ਼ਾਰ ਸੱਤ ਮਾਡਲ ਆ।
ਬਠਿੰਡਾ ਨੰਬਰ ਆ।
ਠੀਕ ਆ, ਪੀਬੀ ਜ਼ੀਰੋ ਤਿੰਨ ਬਠਿੰਡੇ ਦਾ ਨੰਬਰ ਆ। ਰੰਗ ਪੇਂਟ ਸਾਰਾ ਰੀਨ ਵਾਲਾ।
ਹਾਂ ਵੀਰੇ,
ਠੀਕ ਆ, ਸਾਰਾ ਰੀਨਲ ਟਰੈਕਟਰ ਆ। ਸ਼ੋ ਚੱਕੀ ਵਾਲੀ ਦੇਖੋ ਤੁਸੀਂ, ਸਾਰਾ ਰੀਨਲ ਟਰੈਕਟਰ ਪਿਆ, ਭੋਰਾ ਨਹੀਂ ਗਲਿਆ ਗੁਲਿਆ ਕਿਤੋਂ ਵੀ। ਟਾਇਰ ਇਹਦੇ
ਮਗਰਲੇ ਅੱਸੀ ਪੈਸੇ, ਮੂਹਰਲੇ ਨਵੇਂ ਆ ਵੀਰੇ।
ਮੂਹਰਲੇ ਜਮਾਂ ਨਵੇਂ ਆ, ਮਗਰਲੇ ਟਾਇਰ ਅੱਸੀ ਪੈਸੇ, ਬੇਦਾਗ ਮਗਰਾੜ ਆ, ਪੰਜਾਬ ਦਾ ਨੰਬਰ ਆ ਬਠਿੰਡੇ ਦਾ।
ਚਿੱਪ ਵਾਲੀ ਕਾਪੀ ਇਹਦੀ।
ਅੱਛਾ, ਇਹਦੀ ਚੈਪ ਵਾਲੀ ਆ, ਚੈਪ ਵਾਲੀ ਕਾਪੀ ਆ।
ਹਾਂ,
ਟਰੈਕਟਰ 'ਚ ਭੋਰਾ ਨੁਕਸ ਨਹੀਂ, ਵਾਹ ਕੇ ਲੈ ਜਾਣ।
ਮਾਰ।
ਇੰਜਣ ਗੇਅਰ ਦੀ ਫੁੱਲ ਗਾਰੰਟੀ ਆ।
ਹਾਂ, ਪਿੱਛੇ ਪਿੱਛੇ ਸਾਰਾ ਟਰੈਕਟਰ ਜਨਾਬ ਵੀ ਉਵੇਂ ਪਿਆ
ਰੰਗ ਪੇਂਟ ਦਾ ਵੀ ਸਾਰਾ ਰੀਨ ਵਾਲਾ। ਹਾਂ, ਉਵੇਂ ਹੀ ਪਿਆ ਸਾਰਾ ਰੀਨ ਵਾਲਾ।
ਆ, ਵੀ ਸ਼ੋ ਛੱਪੇ ਦਾ ਉਵੇਂ ਪਿਆ, ਭੈਣ ਨੂੰ ਨਹੀਂ ਤਾਂ ਪੇਪੜੀ ਆ ਜਾਂਦੀ ਆ।
ਹੂੰ ਹੂੰ ਉਵੇਂ ਟਰੈਕਟਰ ਪਿਆ, ਸਮਾਨ ਇਹ ਨਾਲ ਪੂਰਾ
ਹਾਂ, ਡੰਡਾ ਫੱਟੀ ਸਾਰਾ ਮਰੇ ਮਾਰੇ ਮਾਰਾ ਟਰੈਕਟਰ ਦੇਖ ਕਿੱਡਾ ਸੋਹਣਾ ਪਿਆ,
ਪੂਰਾ ਸਾਫ ਪਿਆ ਟਰੈਕਟਰ ਤੇ ਡੰਡਾ ਫੱਟੀ ਛਤਰੀ ਸਾਰਾ ਸਮਾਨ ਪੂਰਾ ਹੈ।
ਸਾਰਾ ਕੁਝ ਨਾਲ ਆ ਵੀਰੇ।
ਠੀਕ ਆ, ਤਿੰਨਾਂ ਟਰੈਕਟਰਾਂ 'ਚ ਫੁੱਲ ਗਾਰੰਟੀ ਹੈ ਨਾ?
ਹਾਂ।
ਤੇ ਇਹਦੀ ਇੰਜਣ ਗੇਅਰ ਦੀ ਤੇ ਰੰਗ ਰੁੰਗ ਦੀ ਸਾਰਾ ਕੁਝ।
ਫੁੱਲ ਗਰੰਟੀ ਆ। ਮੋਬਾਈਲ ਨੰਬਰ ਹੈਗਾ ਕਿ ਸਾਰੇ ਸਾਰੇ।
ਬਾਕੀ ਡਾਕੂਮੈਂਟ ਪੂਰੇ ਸਾਰਿਆਂ ਦੇ? ਤੇ ਕਿਹੜੇ ਪਿੰਡ ਖੜੇ ਤਿੰਨੇ ਟਰੈਕਟਰ?
ਪਿੰਡ ਠਾੜੇ ਮੋੜ ਆ, ਜ਼ਿਲ੍ਹਾ ਫਰੀਦਕੋਟ ਆ ਵੀਰੇ।
ਪਿੰਡ ਥਾੜੇ ਮੋੜ, ਜ਼ਿਲ੍ਹਾ ਫਰੀਦਕੋਟ। ਨੰਬਰ ਬੋਲਦੀ।
ਅਠਾਨਵੇਂ ਪੰਜ ਪਚਵੰਜਾ ਬਾਰਾਂ ਨੌ ਸਤੱਤਰ। ਇੱਕ ਨੰਬਰ ਹੈਗਾ ਅਠਾਸੀ ਚਾਰ ਤਿਹੱਤਰ ਜ਼ੀਰੋ ਪਚਾਨਵੇਂ ਬੱਤੀ ਬਈ।
ਠੀਕ ਆ ਬਾਈ, ਜਿਹੜਾ ਵੀਡੀਓ ਦੱਬ ਕੇ ਸ਼ੇਅਰ ਕਰਕੇ ਉਹ ਤੁਹਾਡੀ ਜ਼ਿੰਮੇਵਾਰੀ ਆ ਮਾਨ ਤਾਨ ਕਰਨ ਦੀ।
ਹਾਂ ਹਾਂ,
ਬਾਕੀ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।
ਸਕਰੀਨਸ਼ਾਟ ਲਿਆਉਣ ਤੇਰਾ ਨਾਮ ਲੈ ਕੇ, ਜਿਹੜੀ ਤੇਰੀ ਵੀਡੀਓ ਵੇਖ ਕੇ ਆਊਗਾ ਸਕਰੀਨਸ਼ਾਟ ਲਿਆਉਣ।
ਹੈਂ, ਸਕਰੀਨਸ਼ਾਟ ਲਿਆਉਣ ਤੇ ਤੁਹਾਨੂੰ ਵਿਖਾ ਦੇਣ, ਫਿਰ ਤੁਸੀਂ ਮਾਨਤਾਨ ਕਰ ਦੋਗੇ।
ਹਾਂ।
ਹੈਂ, ਠੀਕ ਆ, ਮਾਨਤਾਨ ਕਰ ਦੇਣਗੇ ਬਾਈ ਹੋਣੀ। ਬਾਕੀ ਤੁਸੀਂ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਨੰਬਰ ਮਾਲਕ ਦਾ ਸਕਰੀਨ ਤੇ ਵੀ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਸੋ ਧੰਨਵਾਦ।